ਬੜਾ ਵਧੀਆ ਵਿਚਾਰ ਬਟਾਂਦਰੇ ਦਾ ਮੰਚ ਹੈ ਕਿ ਆਪਾਂ ਹੁਣ ਉਹ ਪੁਰਾਣਾ ਜ਼ਮਾਨਾ ਜਿਹੜਾ ਬੀ ਬੀ ਸੜਦਾ ਉੱਗ ਗਿਆ ਉੱਗ ਗਿਆ ਨਹੀਂ ਨਾ ਸੀ ਉਹ ਵਾਲਾ ਤਾਂ ਜ਼ਮਾਨਾ ਲੰਘ ਗਿਆ ਹੁਣ ਤਾਂ ਹਰ ਪੱਤੇ ਨਾਲ ਹਰ ਟਾਣੀ ਨਾਲ ਹਰ ਬੀ ਨਾਲ ਹਰ ਬੂਟੇ ਨਾਲ ਗੱਲ ਹੁੰਦੀ ਹੈ ਸਾਇੰਸ ਗੱਲ ਕਰਦੀ ਹੈ ਤੇ ਆਪਾਂ ਨੂੰ ਅਪਡੇਟ ਹੋਣਾ ਚਾਹੀਦਾ ਇਸ ਗੱਲ 'ਵੀ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਇਨੀ ਭਾਰੀ ਗਿਣਤੀ ਚ ਮਤਲਬ ਪਹੁੰਚੋ ਪਹਿਲਾਂ ਤਾਂ ਆਪਣੇ ਆਪ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਲਓ ਮੈਂ ਵਾਹ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਦੋ ਚਾਰ ਗੱਲਾਂ ਕਰਨੀਆਂ ਨੇ ਕੋਈ ਪੋਲਿਟੀਕਲ ਭਾਸ਼ਣ ਨਹੀਂ ਦੇਣਾ ਉਹ ਉਹ ਜਿਹੜੇ ਉਹ ਕਦੇ ਫੇਰ ਕਰ ਲਾਂਗੇ ਇਹ ਵਿਦਿਆ ਦਾ ਮੰਦਰ ਹੈ ਇੱਥੇ ਆਪਾਂ ਉਹ ਗੱਲਾਂ ਕਰਦੇ ਚੰਗੇ ਹੰ ਲੱਦ ਤੇ ਨਾਲੇ ਜਿਨ੍ਹਾਂ ਨੇ ਪੰਜਾਬ ਨੂੰ ਬਗਾੜਿਆ ਜਾਂ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਖੇਤੀ ਨੂੰ ਬਰਬਾਦ ਕੀਤਾ ਉਹਨਾਂ ਨੂੰ ਤੁਸੀਂ ਪਹਿਲਾਂ ਹੀ ਸਜ਼ਾ ਦੇ ਚੁੱਕੇ ਹੋ ਹੁਣ ਉਹਦੀ ਬਾਰ-ਬਾਰ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ ਗਾਹਾਂ ਵਾਲੀਆਂ ਗੱਲਾਂ ਕਰੀਏ ਅੱਗੇ ਵਾਲੀਆਂ ਗੱਲਾਂ ਕਰੀਏ ਕਿ ਆਪਾਂ ਕੀ ਕਰਨਾ ਹੁਣ ਸੋ AI ਦਾ ਜ਼ਮਾਨਾ ਆ ਗਿਆ ਧਰਤੀ ਬਹੁਤ ਜ਼ਿਆਦਾ ਉਪਜਾਊ ਹੈ ਛੋਟੇ ਦੇ ਸਰ ਵਰਗੀ ਧਰਤੀ ਜਿਹਨੂੰ ਪੰਜਾਬੀ ਚ ਕਹਿੰਦੇ ਨੇ ਆਪਣੇ ਕੋਲੇ ਆ ਮੌਸਮ ਹਰੇਕ ਕਿਸਮ ਦਾ ਆਪਣੇ ਕੋਲੇ ਔਰ ਕੌਮ ਮਿਹਨਤੀ ਹੈ ਗੁਰੂਆਂ ਦਾ ਅਸ਼ੀਰਵਾਦ ਹੈ ਸ਼ਹੀਦਾਂ ਦੀਆਂ ਕੁਰਬਾਨੀਆਂ ਨੇ ਇਤੋਂ ਵਧੀਆ ਕੌਮ ਇਤੋਂ ਵਧੀਆ ਮਾਹੌਲ ਦੁਨੀਆ 'ਚ ਕਿਸੇ ਖਿੱਤੇ 'ਚ ਹੋਰ ਬਣ ਨਹੀਂ ਸਕਦਾ ਜੀ ਜਿੰਨਾ ਆਪਣੇ ਕੋਲੇ ਹੈ ਤੇ ਫੇਰ ਵੀ ਆਪਾਂ ਪਿੱਛੇ ਰਹੀਏ ਜਾਂ ਕੰਪੀਟੀਸ਼ਨ ਦੇ ਵਿੱਚ ਭੇੜ ਦਾ ਹਿੱਸਾ ਬਣੀ ਹੈ ਮੈਨੂੰ ਲੱਗਦਾ ਵੀ ਇਹ ਸਹੀ ਗੱਲ ਨਹੀਂ ਹੈਗੀ ਆਪਾਂ ਨੂੰ ਤਾਂ ਬਹੁਤ ਅੱਗੇ ਰਹਿਣਾ ਚਾਹੀਦਾ ਲੋਕ ਆਪਾਂ ਨੂੰ ਫੋਲੋ ਕਰਨ ਆਪਾਂ ਲੋਕਾਂ ਨੂੰ ਕਿਉਂ ਫੋਲੋ ਕਰੀਏ ਸੋ ਦੋ ਚਾਰ ਗੱਲਾਂ ਕਿਉਂਕਿ ਮੈਂ ਖੁਦ ਖੇਤੀ ਨਾਲ ਜੁੜਿਆ ਹੋਇਆ ਹਾਂ ਜੋ ਛੋਟੇ ਹੁੰਦੇ ਮਤਲਬ ਪਹਿਲਾਂ ਸਾਡੇ ਕਿਉਂਕਿ ਸਾਡਾ ਜਿਹੜਾ ਇਲਾਕਾ ਹੈ ਨਾ ਮਾਲਵਾ ਖਾਸ ਤੌਰ ਤੇ ਸੰਗਰੂਰ ਦੇ ਉਹ ਪਿੰਡ ਜਿਹੜੇ ਸਾਡੇ ਪਿੰਡ ਨੇ બસ ਨਹੀਂ ਉੱਥੇ ਜਾਂਦੀ ਸੀ ਇੱਕ ਬਸ ਜਾਂਦੀ ਸੀ ਜੇ ਨਾ ਗਈ ਜਾਂ ਨਾ ਆਈ ਤਾਂ ਚਿਰਾਪੁੰਜੀ ਵਾਂਗੂ ਸਾਰੇ ਮੁਲਕ ਚੋਂ ਕੱਟੇ ਜਾਂਦੇ ਸੀ ਬਸ ਵੀ ਉੱਥੇ ਸਾਡਾ ਦੇਸ਼ ਨਾਲ ਕੋਈ ਲਿੰਕ ਹੀ ਹੈ ਨਹੀਂ ਸੋ ਉੱਥੇ ਥੋੜੇ ਜਿਹਾ ਜ਼ਿਆਦਾ ਲੇਟ ਪਹੁੰਚੀ ਹੈ ਤਰੱਕੀ ਇਸ ਕਰਕੇ ਮੈਂ ਗੱਡੇ ਵੀ ਦੇਖੇ ਹੋਏ ਆ ਜੂਲੇ ਤੇ ਵੀ ਬੈਠਾ ਹੋਇਆ ਮੈਂ ਫਿਰ ਗੱਡੇ ਤੋਂ ਬਾਅਦ ਫਿਰ ਰੇੜੀਆਂ ਆ ਗਿਆ ਰਬੜ ਦੀ ਟੈਰਾਣੀਆਂ ਉਹ ਵੀ ਦੋ ਬਲਦਾਂਆਂ ਸੀ ਫਿਰ ਇੱਕ ਬਲਦ ਵਾਲੇ ਰੇੜੇ ਆ ਗਏ ਹੈਨਾ ਬਰਸੀਮ ਵੀ ਵੱਢ ਕੇ ਲਿਆਂਦਾ ਚਰੀ ਵੀ ਵੱਡੀ ਆ ਕੜਬ ਦੇ ਟਾਂਡੇ ਵੀ ਕੁਤਰੇ ਨੇ ਕੋਈ ਕੰਮ ਹੈ ਜਾਂ ਨਹੀਂ ਹੈਗਾ ਜਿਹੜਾ ਜੋ ਕੰਮ ਕਰਦਾ ਇਹ ਕੰਮ ਮੀਡਲ ਕਲਾਸ ਕਿਸਾਨ ਪਰਿਵਾਰ ਦਾ ਜਿਹੜਾ ਮੁੰਡਾ ਹੈ ਜਵਾਕ ਹੈ ਉਹ ਕਰਦਾ ਮੱਝਾਂ ਵੀ ਚਾਰੀਆਂ ਨੇ ਤੇ ਟੋਬਿਆਂ 'ਚੋਂ ਮੱਝਾਂ ਕੱਢਣੀਆਂ ਬਹੁਤ ਔਖੀਆਂ ਐ ਡਲੇ ਮਾਰ-ਮਾਰ ਕੇ ਹੈਨਾ ਤੇ ਰੂਣ ਹੀ ਲੱਗ ਜਾਂਦੀ ਸੀ ਕਈ ਵਾਰ ਤਾਂ ਮੱਜਾਂ ਤੇ ਵੀ ਵੀ ਹੁਣ ਨਿਕਲਿਆ ਤੂੰ ਘਰੇ ਗਾਣਾ ਪੈਣਗੇ ਉਤੋਂ ਮਾਸਟਰ ਦੇ ਮੁੰਡੇ ਸੀ ਉਹ ਕਹਿੰਦੇ ਤੂੰ ਪੜਦਾ ਕਿਉਂ ਨਹੀਂ ਮੈਂ ਕਿਹਾ ਪੜਾਂ ਕਿਵੇਂ ਪਹਿਲਾਂ ਪੂਰੀ ਮੈਂ ਤਾਂ ਨਿਕਲੇ ਟੋਬੇ ਚੋਂ ਹੈਨਾ ਸੋ بڑا ਕੁਛ ਹੈ ਜ਼ਿੰਦਗੀ ਚ ਛੋਪੋ ਛੋਟੀ ਜੀ ਜ਼ਿੰਦਗੀ ਚ بڑا ਕੁਛ ਰੱਬ ਨੇ ਤੇ ਯਾਰ ਰੱਬ ਹੀ ਦੇਤੇ ਸੋ ਤੁਸੀਂ ਇੱਥੇ ਆਏ ਹੋ ਤੁਸੀਂ ਬਹੁਤ ਸਾਰੇ ਛੋਟੇ ਜ਼ਿੰਮੇਦਾਰ ਵੀ ਹੋਵੋਗੇ ਵੱਡੇ ਵੀ ਹੋਵੋਗੇ ਠੇਕੇ ਤੇ ਜ਼ਮੀਨ ਵੀ ਲੈਂਦੇ ਹੋਵੋਗੇ ਹਨਾ ਕੁਝ ਕਰਨ ਦਾ ਜਜ਼ਬਾ ਵੀ ਹੋਊਗਾ ਤਾਂ ਮੈਂ ਤੁਹਾਡੇ ਨਾਲ ਤੋਚਰ ਗੱਲਾਂ ਕਰਨੀਆਂ ਸੀ ਜੋ ਮੇਰੇ ਦਿਮਾਗ ਚ ਆਈਆਂ ਸੀਗੀਆਂ ਮੈਂ ਫਿਰ ਬੀਸੀ ਸਾਹਿਬ ਨੂੰ ਵੀ ਬੁਲਾਇਆ ਮੈਂ ਕੈਬਿਨੇਟ ਦੀ ਮੀਟਿੰਗ ਬੁਲਾਈ ਮੈਂ ਕਿਹਾ ਵੀ ਹੋਣੀ ਕਰਨ ਵਾਲੀਆਂ ਨੇ ਇਹ ਕਿਉਂਕਿ ਅੱਗੇ ਫਸਲ ਦਾ ਟਾਈਮ ਆ ਜਾਊਗਾ ਦੇਖੋ ਕਣਕ ਦੀ ਕੋਈ ਆਪਾਂ ਨੂੰ ਕੋਈ ਦਿੱਕਤ ਨਹੀਂ ਕਣਕ ਕਿਉਂਕਿ ਆਪਾਂ ਅੱਧੀ ਤਾਂ ਘਰੇ ਰੱਖਣੀ ਹੁੰਦੀ ਹੈ ਢੋਲ ਚ ਪਾ ਕੇ ਅੱਧੀ ਵੇਚਣੀ ਹੁੰਦੀ ਹੈ ਤਾਂ ਕਣਕ ਦੀ ਕੋਈ ਦਿੱਕਤ ਨਹੀਂ ਹੈਗੀ ਚੱਕਣ ਦੀ ਵੀ ਜਿਵੇਂ ਸੀਐਲਡੀ ਵੀ ਵੈਸੇ ਵੀ ਯੂਕਰੇਨ ਦੀ ਝੰਗ ਕਰਕੇ ਇਸ ਵਾਰ ਪੂਰੇ ਮੁਲਕ ਚ ਕਣਕ ਦੀ ਬੜੀ ਮਤਲਬ ਡਿਮਾਂਡ ਹੈ ਤੇ ਮੈਂ ਫਿਰ ਸੈਂਟਰ ਨੂੰ ਵੀ ਥੋੜਾ ਜਿਆ ਥੋੜਾ ਜਿਆ ਤਾਂ ਦੇਖੋ ਜਿਹੜਾ 1,25 125 ਲੱਖ ਮੀਟਰਿਕ ਟਨ ਕਣਕ ਦੇਊਗਾ ਤਨਾ ਖਰੀਦਾ ਥੋੜੀ ਜੀ ਕਰੂਗਾ ਨਾ ਫਿਰ ਉਹ ਸੋ ਮੈਂ ਉਹਨਾਂ ਨੂੰ ਕਹਿ ਲੈਂਦਾ ਮੈਂ ਮੈਂ ਤਾਂ ਨਹੀਂ ਦੰਦਾ ਤੁਹਾਨੂੰ ਉਹ ਕਹਿੰਦੇ ਨਹੀਂ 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 ਕਣਕ ਤੂੰ ਦੇ ਦੇ ਜੀ ਮੈਂ ਤੁਸੀਂ ਤਾਂ ਇਹ ਨੁਕਸ ਕੱਢਣ ਲੱਗ ਜਾਨੇ ਦਾਣਾ ਛੋਟਾ ਹੈ ਦਾਣਾ ਥੁੰਗੜ ਗਿਆ ਦਾਣਾ ਫੁੱਲ ਗਿਆ ਜੇ ਸਾਰੀ ਚੱਕਿਓ ਸਾਡੀ ਚਾ ਜ਼ਿਆਦਾ ਫਿਰ ਉਹ ਕਹਿੰਦੇ ਸਾਰੀ ਚੱਕਾਂਗੇ ਤੂੰ ਜਮ੍ਹਾਂ ਪੈ ਕਰਨਾ ਕਰੋ ਹੈਨਾ ਮੈਂ ਕਹਿੰਦਾ ਹਾਂ ਇਹੀ ਸਾਡੀ ਡਾਲਾ ਖੁੱਲਣਸਾਰ ਸਾਡੀ ਤੁਲਣੀ ਚਾਹੀਦੀ ਬਸ ਤੇ ਕਣਕ ਤਾਂ ਚਲੋ ਆਪਣੀ ਆਪਦੀ ਖੁਰਾਕ ਵੀ ਹੈ ਹੁਣ ਗੱਲ ਦੋ ਤਿੰਨ ਗੱਲਾਂ ਨੇ ਜਿਵੇਂ ਹੁਣ ਆਪਾਂ ਯੂਨੀਵਰਸਿਟੀ ਵਿੱਚ ਇੱਥੇ ਆਏ ਹੋਏ ਹਾਂ ਪਹਿਲਾਂ ਤਾਂ ਯੂਨੀਵਰਸਿਟੀ ਵੀ ਬੋਝ ਬਣ ਗਈ ਸੀ ਯੂਨੀਵਰਸਿਟੀ ਤੋਂ ਬਦੀ ਮਲਾਜਮਾਂ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ ਸੀ ਖੋਜਾਂ ਕਰਦੀਆਂ ਤਾਂ ਦੂਰ ਦੀ ਗੱਲ ਰਹਿ ਗਈ ਪਹਿਲਾਂ ਤਾਂ ਏਜ ਸੈੱਟ ਕੀਤਾ ਵੀ ਜਰ ਘੱਟੋ-ਘੱਟ ਖੋਜਾਂ ਤਾਂ ਕਰੋ ਕੋਈ ਖੋਜਾਂ ਤਾਂ ਹੋਣਗੀਆਂ ਜੇ ਪ੍ਰੋਫੈਸਰਾਂ ਨੂੰ ਜਾਂ ਮਲਾਜਮਾਂ ਨੂੰ ਤਨਖਾਹ ਮਿਲੂਗੀ ਬੀਐਸਸੀ ਐਗਰੀਕਲਚਰ ਐਮਐਸਸੀ ਐਗਰੀਕਲ ਕੌਣ ਕਰੂਗਾ ਜਦੋਂ ਹੈ ਹੀ ਨਹੀਂ ਕੁਝ ਇਨਫਰਾਸਟ੍ਰਕਚਰ ਨਹੀਂ ਕੁਝ ਨਹੀਂ ਹੈਗਾ ਪਹਿਲਾਂ ਤਾਂ ਖਜ਼ਾਨੇ ਦਾ ਮੂੰਹ ਜਿਹੜਾ ਇਧਰਲੇ ਪਾਸੇ ਨੂੰ ਖੋਲਿਆ ਔਰ ਜਦੋਂ ਵੀ ਚੌਣ ਬੀਸੀ ਸਾਹਿਬ ਬੀਸੀ ਸਾਹਿਬ ਖੁਦ ਇੱਕ ਕਿਸਾਨ ਨੇ ਬੀਸੀ ਸਾਹਿਬ ਨੇ ਮਤਲਬ ਸੁਹਾਗੇ ਤੇ ਬਹਿ ਕੇ ਆਪਣੇ ਬਾਪੂ ਦੀਆਂ ਖੁੱਚਾਂ ਗੋਡੇ ਫੜ ਕੇ ਸੁਹਾਗੇ ਤੇ ਬੈਠੇ ਹੋਏ ਨੇ ਹੈਨਾ ਆਮ ਤੌਰ ਤੇ ਸੁਹਾਗਾ ਜਦੋਂ ਬਲਦਾਂ ਵਾਲਾ ਹੁੰਦਾ ਸੀਗਾ ਹੁਣ ਤਾਂ ਸੁਹਾਗਾ ਵੀ ਟਰੈਕਟਰ ਵਾਲਾ ਹੀ ਆ ਗਿਆ ਹਨ ਬੋਰੀ ਬੋਰੀ ਧਰ ਲੈਂਦੇ ਆ ਪਹਿਲਾਂ ਤਾਂ ਜਵਾਕਰੂ ਵਿੱਚ ਬਿਚ ਬਿਠਾ ਲੈਂਦੇ ਸੀ ਕਈ ਵਾਰੀ ਲੱਤ ਲੋਤ ਵੀ ਥੱਲੇ ਆ ਜਾਂਦੀ ਸੀ ਉਹਦੇ ਹਣਾ ਸੋ ਇਹ ਉਸ ਸੱਭਿਆਚਾਰ ਚੋਂ ਨਿਕਲੇ ਹੋਏ ਨੇ ਦੇਖਿਆ ਹੋਇਆ ਸਾਰਾ ਕੁਝ ਇਹਨਾਂ ਨੇ ਸੋ ਇਹਨਾਂ ਨੂੰ ਸਾਰਾ ਪਤਾ ਹੈ ਜੋ ਅੱਜ ਸਾਡੇ ਕੀ ਹੈ ਕਿ ਮੈਂ ਅਜਾ ਅੰਕੜੇ ਲੈ ਕੇ ਆਇਆ ਮੇਰੇ ਕੋਲ ਅੰਕੜੇ ਪਏ ਨੇ ਕਿ 153 ਬਲਾਕ ਨੇ ਆਪਣੇ ਧਰਤੀ ਦੇ ਥੱਲੇ ਜਿਹੜਾ ਪਾਣੀ ਦੇ 153 ਬਲਾਕ ਨੇ ਉਹ ਜੋ 117 ਬਲਾਕ ਖਤਰੇ 'ਚ ਨੇ ਮਲ ਐਨਾ ਜ਼ਿਆਦਾ ਨਹੀਂ ਥੱਲੇ ਚੱਲੇ ਗਿਆ ਪਾਣੀ ਕਿ 153 ਚ 117 ਬਲਾਕ ਖਤਰੇ 'ਚ ਨੇ ਔਰ ਉਹਦਾ ਕਾਰਨ ਉਹਦਾ ਕਾਰਨ ਝੋਨਾ ਹੈ ਹਾਲਾਂਕਿ ਝੋਨਾ ਆਪਣੀ ਖਰਾਕ ਨਹੀਂ ਹੈਗਾ ਆਪਾਂ ਤਾਂ 10 ਮਹੀਨੇ ਦਿਨ ਖੀਰ ਹੀ ਬਣਾਉਨੇ ਆ ਹੋਰ ਕਦੋਂ ਝੋਨਾ ਚੋਂ ਨਾ 99% ਆਪਾਂ ਮੁਲਕ ਨੂੰ ਦਿੰਨੇ ਆ ਉਸ ਚੱਕਰ 'ਚ ਪਾਣੀ ਵੀ ਖਤਮ ਕਰ ਲਿਆ ਧਰਤੀ ਵੀ ਖਤਮ ਕਰ ਲਈ ਕਿ ਤੇ ਮੈਂ ਕੋਈ ਮੈਂ ਧਿਆਨ ਨਾਲ ਸੁਣ ਲੋ ਜੀ ਕਿਸੇ ਦਾ ਕੋਈ ਸਵਾਲ ਵੀ ਹੋਇਆ ਬਾਅਦ ਚ ਮੇਰੇ ਕੋਲ ਸਵਾਲ ਵੀ ਆਏ ਪੈਨੇ ਮੇਰੇ ਕੋਲੇ ਸਵਾਲ ਵੀ ਆਏ ਪੈਨੇ ਬੜੇ ਵਧੀਆ ਸਵਾਲ ਆਏ ਪੈਨੇ ਮੈਂ ਉਹਨਾਂ ਦਾ ਵੀ ਜਵਾਬ ਦੂੰ ਤੇ ਹੁਣ ਅਸੀਂ ਕੀ ਕਰ ਰਹੇ ਹਾਂ ਕਿ ਪਹਿਲਾਂ ਤਾਂ ਜਿਸ ਵੇਲੇ 16 ਮਾਰਚ ਨੂੰ ਸੌ ਚੁੱਕੀ ਇਰੀਗੇਸ਼ਨ ਡਿਪਾਰਟਮੈਂਟ ਨੂੰ ਬੁਲਾਇਆ 21% ਪਾਣੀ ਆਪਾਂ ਵਰਤਦੇ ਸੀਗੇ ਨਹਿਰਾਂ ਦਾ ਨਹਿਰੀ ਖਾੜੀਆਂ ਰਹੀ 21% ਕੁੱਕੇ ਬੱਪੁੱਲ ਪੱਲੀ ਗਏ ਕੱਸੀਆਂ ਟਿਊਬਲ ਆ ਗਏ ਕੱਸੀਆਂ ਵਿੱਚ ਬਾ ਲੀਆਂ ਜਦ ਉਹ ਉਹਨਾਂ ਚ ਦਰਖਤ ਧੁਗ ਗਏ ਜਿਹੜੇ ਸੂਏ ਸਾਇਏ ਸੀਗੇ ਸੂਏ ਰਜਬਾ ਹੈ ਉਦੋਂ ਖਤਮ ਹੀ ਹੋ ਗਏ ਆ ਪਤਾ ਉਹੀ ਹੋ ਗਿਆ ਯਾਦ ਬਣ ਗਈ ਇੱਕ ਵੀ ਇੱਥੋਂ ਦੀ ਕੱਸੀ ਜਾਂਦੀ ਹੁੰਦੀ ਸੀ ਯਾਰ ਤੇ ਮੈਂ ਕਿਹਾ ਯਾਰ ਉਹ ਕੱਸੀਆਂ ਕਿੱਥੇ ਨੇ ਅਫਸਰਾਂ ਨਾਲ ਮੈਂ ਗੱਲ ਕੀਤੀ ਕਿੱਥੇ ਨੇ ਕੱਸੀਆਂ ਉਹ ਕਹਿੰਦੇ ਜੀ ਬਾ ਲੀਆਂ ਜਾਂ ਤਾਂ ਲੋਕਾਂ ਨੇ ਜਾਂ ਫਿਰ ਨਹਿਰ ਦਾ ਪਾਣੀ ਹੈ ਨਹੀਂ ਮਗਰ ਇਹ ਪਨਹਿਰਾ ਨਹਿਰਾ ਆਪਣੇ ਕੋਲ ਹੈਗੀਆਂ ਨੇ ਸਾਰਾ ਕੁਝ ਹੈਗਾ ਪਰ ਵਾਈਬ ਕਰ ਦਿੰਨੇ ਆ ਤੋ ਬਜਟ ਰੱਖਿਆ ਅਸੀਂ ਮਤਲਬ 30 ਤੋਂ 40 ਸਾਲ ਪੁਰਾਣੀਆਂ ਨਹਿਰਾ ਤੇ ਕੱਸੀਆਂ ਚਲਾਈਆਂ ਜੇ ਮੈਨੂੰ ਐ ਸੀਗਾ ਵੀ ਕਿਤੇ ਰੌਲਾ ਨਾ ਪੈ ਜੇ ਲੜਾਈ ਨਾ ਹੋ ਜੇ ਕਿਸੇ ਨੇ ਯਾਰ ਕਹਣਾ ਕਿ ਮੇ ਮੇਰੇ ਫਸਲ ਵਿਛਦੀਆਂ ਕਿਵੇਂ ਕੱਸੀ ਕੱਢੋਂਗੇ ਤੁਸੀਂ ਅਸੀਂ ਕਹਿੰਦੇ ਉਹਨੂੰ ਉੱਪਰ ਕੱਸੀ ਹੀ ਰਹਿਣ ਦੋ ਜੀ ਰੱਖਣ ਦੋ ਪੈਪ ਥੱਲੋਂ ਦੀ ਪਾ ਦਿੰਨੇ ਆ ਅੱਜ ਕੱਲ ਤਾਂ ਪੈਪਾਂ ਆ ਗਈਆਂ ਮੋਗਰ ਰੱਖ ਰਹਾਂਗੇ ਉਹਦਾ ਵੀ ਰੱਖ ਰਹਾਂਗੇ ਪੁਆਇੰਟ ਵੀ ਲੜਾਈ ਨਾ ਹੋ ਜੇ ਕਿਤੇ ਪਹਿਲਾਂ ਮੈਨੂੰ ਐਸੀ ਵੀ ਪੁਲਿਸ ਦੀ ਲੋੜ ਪਊਗੀ ਪਰ ਲੋੜ ਪਈ ਨਹੀਂ ਕਿਉਂਕਿ ਲੋਕ ਜਿਹੜੇ ਨੇ ਆਪ ਹੀ ਇਕੱਠੇ ਹੋ ਕੇ ਕਹਿੰਦੇ ਵੀ ਬਲਦੇਵ ਸਿੰਘ ਗੁਰਦੇਵ ਸਿੰਘ ਇੱਥੋਂ ਦੀ ਕੱਸੀ ਜਾਂਦੀ ਸੀ ਤੈਨੂੰ ਵੀ ਪਤਾ ਹੀ ਹੈ ਹਨਾ ਵੀ ਤੂੰ ਤਹਾਂ ਤੋਂ ਰੱਖ ਲਾ ਥੱਲੋਂ ਦਾ ਪੈ ਲੈਣ ਦੇ ਪੈਪ ਕਿਸੇ ਇੱਕ ਥਾਂ ਤੇ ਪੁਲਿਸ ਦੀ ਲੋੜ ਨਹੀਂ ਪਈ ਜੀ ਇਸ ਗੱਲ ਦਾ ਮੈਂ ਧੰਨਵਾਦ ਕਰਦਾ ਹਾਂ ਸਾਰੇ ਪੰਜਾਬੀਆਂ ਤੇ ਹੁਣ 16000 ਜਿਹੜੇ ਖਾਲ ਨੇ ਉਹ ਬਹਾਲ ਹੋ ਗਏ 16000 ਹੁਣ ਆਪਾਂ 55 ਤੋਂ 60% ਤੇ ਆ ਗਏ ਨਹਿਰੀ ਪਾਣੀ 21 ਤੋਂ ਸ਼ੁਰੂ ਹੋਈ ਸੀ ਪਰ ਤਿੰਨ ਗੁਣਾ ਤੇ ਵੱਧ ਗਿਆ ਤਿੰਨ ਸਾਲਾਂ ਚ ਹਜੇ ਵੀ ਕੱਟਾਂ ਤੁਸੀਂ ਵੀਡੀਓ ਦੇਖ ਰਹੇ ਹੋਵੋਗੇ ਤੁਸੀਂ ਉਹ ਪਾਈਆਂ ਹੋਣੀਆਂ ਵੀਡੀਓ ਵੀ 40 ਸਾਲਾਂ ਬਾਅਦ ਪਾਣੀ ਦੇਖਿਆ ਹੀ ਸਾਡੇ ਪਿੰਡ ਕੱਸੀ ਦਾ ਹਣਾ 35 ਸਾਲ ਬਾਅਦ ਆ ਖਾਲਚ ਪਾਣੀ ਆਇਆ ਜੀ ਵੀਡੀਓ ਪਾਉਂਦੇ ਆ ਚਲੋ ਉਹ ਤਾਂ ਅਜੇ ਆਪਾਂ ਕਰ ਲਾਂਗੇ ਕੋਈ ਗੱਲ ਨਹੀਂ ਆਪਣੇ ਕੋਲੇ ਨਹਿਰਾਂ ਦਾ ਪਾਣੀ ਬਹੁਤ ਹੈਗਾ ਉਹ ਨਹਿਰਾਂ ਦੇ ਪਾਣੀ ਨੂੰ ਅਸੀਂ ਮੋਗੇ ਨਵੇਂ ਬਣਾ ਰਹੇ ਹਾਂ ਕਈ ਪਿੰਡੇ ਹੈ ਜੇ ਨੇ ਪਿੰਡ ਵਿੱਚ ਦੀ ਨਹਿਰ ਲੰਘਦੀ ਔਸ ਪਿੰਡ 'ਚ ਮੋਗੇ ਹੈ ਨਹੀਂ ਨਾਲੇ ਤਾਂ ਉਹ ਜਮੀਨ ਵਰਤ ਲਈ ਨਾਲੇ ਔਸ ਪਿੰਡ 'ਚ ਨਹਿਰ ਦਾ ਪਾਣੀ ਨਹੀਂ ਆ ਰਿਹਾ ਹੁਣ ਬਣਵਾ ਰਹੇ ਹਾਂ ਅਸੀਂ ਨਵੇਂ ਮੋਗੇ ਯਾਰ ਪਿੰਡ ਵਿੱਚ ਦੀ ਨਹਿਰ ਲੰਘਦੀ ਹੈ ਪਿੰਡ 'ਚ ਤਾਂ ਦੇ ਦਿਓ ਪਾਣੀ ਕਿੰਨੇ ਕਿੱਲੇ ਨੇ ਕਿੰਨੇ ਏਕੜ ਨੇ 15-15 ਮਿੰਟ ਦੇਣੇ ਨੇ 1 ਏਕੜ ਨੂੰ 20 ਮਿੰਟ ਦੇਣੇ ਨੇ ਉਸ ਹਿਸਾਬ ਨਾਲ ਤੁਸੀਂ ਬਣਾਓ ਰੋਸਟਰ ਬਣ ਗਈ ਰੋਸਟਰ ਬਣੀ ਜਾਂਦੀ ਹੈ ਹਰ ਰੋਜ਼ ਬਣੀ ਜਾਂਦੀ ਹੈ ਤੇ ਉਹਦੇ ਚ ਕੀ ਹੈ ਕਿ ਪਹਿਲਾਂ ਜਿਹੜਾ ਸੌਣੀ ਦੇ ਸੀਜ਼ਨ ਚ 32 ਲੱਖ 40 ਹਜ਼ਾਰ ਹੈਕਟੇਅਰ ਰਕਬਾ ਆਉਂਦਾ ਸੀਗਾ 1 ਕਿਲੋ ਚੌਲਾਂ ਵਾਸਤੇ ਜੀ 1 ਕਿਲੋ ਝੋਨਾ ਪੈਦਾ ਕਰਨ ਵਾਸਤੇ 4000 ਲੀਟਰ ਪਾਣੀ ਲੱਗਦਾ ਜੀ ਨੋ ਗੋਵਿੰਦ ਸਾਗਰ ਝੀਲਾਂ ਜਿੰਨਾ ਪਾਣੀ ਥੱਲੋਂ ਕੱਢ ਲੈਣੇ ਜੀ 70 ਦਿਨਾਂ ਚ 70 ਦਿਨ ਦੀ ਉਹ ਫਸਲ ਹੈ ਨਾ 20 ਵਾਈ ਦਿਨ ਤਾਂ ਪਹਿਲੇ ਛੱਡਣਾ ਵੀ ਪੈਂਦਾ ਨਾ ਪਾਣੀ ਲਾਉਣਾ ਕੱਦੂ ਕਰਨ ਤੋਂ ਬਾਅਦ 70 ਦਿਨ ਲਾ ਲੋ ਜੇ ਆਪਾਂ PR 126 ਹੈ 92 99 ਦਿਨ ਲੈਂਦੀਓ ਤੇ ਹੁਣ 25 ਸਾਲਾਂ ਚ ਕੀ ਹੋਇਆ ਝੋਨੇ ਦਾ ਜਿਹੜਾ ਰਕਬਾ ਹੈ ਉਹ 20 ਲੱਖ ਹੈਕਟੇਅਰ ਤੋਂ ਵੱਧ ਕੇ 32 ਲੱਖ ਹੈਕਟੇਅਰ ਹੋ ਗਿਆ ਝੋਨਾ ਜਿਹੜਾ ਐਮਐਸਪੀ ਤੇ ਵਿਕਦਾ ਤੇ ਚੰਗੀ ਉਹਦੇ ਨਾਲ ਆਮਦਨ ਹੁੰਦੀ ਆ ਇਹ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਤੇ ਵੀ ਝੋਨੇ ਦੀ ਕੋਈ ਹੋਰ ਬਦਲ ਪਰੋਜ ਕਹਿੰਦੇ ਨੇ ਬਦਲ ਬਦਲ ਜਿੰਨਾ ਚਿਰ ਝੋਨੇ ਦੇ ਬਰਾਬਰ ਦੀ ਇਨਕਮ ਦੇਣ ਵਾਲੀ ਕੋਈ ਫਸਲ ਨਹੀਂ ਆਉਂਦੀ ਉਹਨਾਂ ਚਿਰ ਝੋਨੇ ਤੋਂ ਪੱਕੇ ਮੇਂ ਹਟਾ ਸਕਦੇ ਜੇ ਮੈਂ ਕਹਦਾ ਮੇਰੇ ਕੋਲ 10 ਕਿੱਲੇ ਨੇ ਮੈਨੂੰ ਕੋਈ ਕਹਦੇ ਵੀ 4 ਕਿੱਲੇ ਬਾਜਰਾ ਬੀਜਲਾ 6 ਕਿੱਲੇ ਝੋਨਾ ਲਾ ਲ ਮੈਂ ਲਾ ਲੂੰਗਾ ਪਰ ਮੈਨੂੰ ਬਾਜਰੇ ਚੋਂ ਵੀ 19 ਬਚਨੇ ਚਾਹੀਦੇ ਨੇ ਜਿੰਨੇ 6 ਕਿੱਲਾਂ ਚੋਂ ਬਚਦੇ ਨੇ ਝੋਨੇ ਚੋਂ ਨਹੀਂ ਅਗਲੇ ਸਾਲ ਮੈਂ ਕੋ ਲਾਉਂਗਾ ਵੀ ਮੈਂ ਉਹ ਮੈਂ 10 ਦੇ 10 ਝੋਨਾ ਲਾਉਂਗਾ ਤੇ ਯਾਰ ਬੰਮੀਰੇ ਤੇ ਕਰਦੇ ਹਾਂ ਮੇਰੇ ਤੇ ਤੇ ਯਾਰ ਬਾਕਿਓ ਕਰਦੇ ਹਾਂ ਅਗਲੇ ਤੇ ਯਾਰ ਵੀ ਕਰਕੇ ਫੇਰ ਦੱਸਿਓ ਸਾਨੂੰ ਸੋ ਇੱਥੋਂ ਗੱਲ ਸ਼ੁਰੂ ਹੋਗੀ ਹੁਣ ਕੀ ਹੈ ਕਿ ਚਲੋ ਆਪਾਂ ਮੈਂ ਤੁਹਾਨੂੰ ਦੱਸ ਦੇਣਾ ਅੱਜ ਵੈਸੇ ਦੱਸਣਾ ਨਹੀਂ ਸੀ ਮੈਂ ਕਿਤੇ ਮਤਲਬ ਜ਼ਿਆਦਾ ਨਾ ਨਾ ਫਿਰ ਹੋ ਜੇ ਕੰਮ ਪਰ ਮੈਂ ਤੁਹਾਨੂੰ ਦੱਸਦੇ ਨਾ ਕਿ ਇੱਕ ਖੁਸ਼ੀ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਬਲਾਕਾਂ ਦੇ ਵਿੱਚ 1-1 ਮੀਟਰ ਪਾਣੀ ਤਹਾਂ ਆ ਗਿਆ। ਮਤਲਬ ਆਪਾਂ ਨੇ ਪਰ ਉਹ ਮੈਂ ਦੱਸਦਾ ਤਾਂ ਨਹੀਂ ਸੀਗਾ ਕਿ ਤੇ ਫੇਰ ਨਾ ਚੱਕਦੋਂ ਕੰਮ ਵੀ ਆ ਗਿਆ ਆ ਗਿਆ ਤਹਾਂ ਆ ਗਿਆ ਚਲੋ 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 ਹੈਨਾ ਮੈਂ ਕਹਿੰਦੇ ਜਦੋਂ ਖਾਸਾ ਤਹਾਂ ਆ ਜੇ ਫੇਰ ਦੱਸਾਂ ਚਲ ਕੋਈ ਨਹੀਂ ਤੁਸੀਂ ਤਾਂ ਪੜ੍ਹੇ ਲਿਖੇ ਸਿਆਣੇ ਲੋਕ ਹੋ ਤੁਸੀਂ ਇਦਾਂ ਨਹੀਂ ਕਰਦੇ ਤੇ ਹੁਣ ਪੂਸਾ 44 ਹੈ 152 ਤੋਂ 53 ਦਿਨ ਲੈਂਦੀ ਹੈ ਜਿਹੜੀ ਪੂਸਾ ਪੂਸਾ 44 ਤੇ ਆਪਣਾ ਜਿਹੜਾ ਕਿਉਂਕਿ ਮਾਹਰ ਬੈਠੇ ਨੇ ਸਾਇੰਟਿਸਟ ਬੈਠੇ ਨੇ ਮਤਲਬ 64 ਲੱਖ ਲੀਟਰ ਪਾਣੀ ਦੀ ਲੋੜ ਪੈਂਦੀ ਹੈ ਜੀ 1 ਏਕੜ ਜੀ ਜੇ ਪੂਸਾ ਲਈ ਬਿਜਲੀ ਦਾ ਖਰਚਾ 7500 ਰੁਪਿਆ ਪਰ ਏਕੜ ਪੈਂਦਾ ਜੀ ਉੱਥੇ ਚਲੋ ਫ੍ਰੀ ਹੈ ਪਰ ਪੈਂਦਾ ਗਵਰਨਮੈਂਟ ਨੂੰ ਤਾਂ ਪੈਂਦਾ ਨਾ ਇੱਕ ਏਕੜ ਦੀ ਕਾਸ਼ਤ 19000 ਰੁਪਿਆ ਦਾ ਖਰਚਾ ਪੈਂਦਾ ਜੀ ਤੇ ਪ੍ਰਾਲੀ 10% ਵੱਧ ਹੈ ਜੀ ਬਾਕੀਆਂ ਨਾਲ ਉਹਦਾ ਕੱਦ ਥੋੜਾ ਜਿਹਾ ਉੱਚਾ ਹੁੰਦਾ ਸੋ ਜੇ ਆਪਾਂ ਬੀਬੀ ਉਹਦੇ ਹਾਈਬ੍ਰਿਡ ਕੁਸਮ ਦੇ ਆ ਜਿਹੜੇ ਨਕਲੀ-ਨੁਕਲੀ ਵੇਚੀ ਜਾਂਦੇ ਆ ਇਹਨਾਂ ਤੇ ਪਾਬੰਦੀ ਲਾਵਾਂਗੇ ਕਿਤਾ ਨਹੀਂ ਕਰਦੇ ਆ ਕਿਤਾ ਪੂਰੀ ਸਖਤਾਈ ਕਰਾਂਗੇ ਹੁਣ ਬਾਸਮਤੀ ਐ ਬਾਸਮਤੀ ਦਾ ਪਿਛਲੀ ਵਾਰ 5 ਲੱਖ 96 ਹਜ਼ਾਰ ਹਕਟੇਰ ਸੀਗਾ ਹੁਣ ਵੱਧ ਕੇ ਆਪਣਾ 680 ਹੋ ਗਿਆ ਤੇ ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੀ ਜਿਹੜੀ ਬਾਸਮਤੀ ਹੈ ਦੁਨੀਆ ਦੀ ਸਭ ਤੋਂ ਵਧੀਆ ਬਾਸਮਤੀ ਮੰਨੀ ਗਈ ਹੈ ਐਤੋਂ ਵਧੀਆ ਸੁਗੰਧੀ ਵਾਲੀ ਖੁਸ਼ਬੂ ਵਾਲੀ ਬਾਸਮਤੀ ਤੋਂ ਦੁਨੀਆ 'ਚ ਕਿਤੇ ਨਹੀਂ ਹੈਗੀ ਐਕਸਪੋਰਟ ਕਰਦੇ ਆ ਪਿਛਲੀ ਵਾਰ 5837 ਮਿਲੀਅਨ ਅਮਰੀਕੀ ਡਾਲਰ ਕਲੇ ਬਾਸਮਤੀ ਚੋ ਮਿਲੇ ਨੇ ਆਪਾਂ ਨੂੰ ਕਿਉਂਕਿ ਬਾਸਮਤੀ ਆਪਣੀ ਬਹੁਤ ਜ਼ਿਆਦਾ ਵਧੀਆ ਵੈਰਾਈਟੀ ਆਪਣੇ ਕੋਲੇ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਬਾਸਮਤੀ ਪਹਿਲਾਂ ਮਾਝੇ ਚੋਂਦੀ ਸੀ ਸਾਡੇ ਸਮਾਨੇ ਪਾਤੜਾਂ ਡਿੜਬੇ ਦੀਆਂ ਮੰਡੀਆਂ ਚ ਵੀ ਹੁਣ ਬਾਸਮਤੀ ਆਉਣ ਲੱਗ ਗਈ। ਹੁਣ ਬਾਸਮਤੀ ਇਹ ਜਿਹੜੀ ਉਹਦੀ ਐਮਐਸਪੀ ਨਹੀਂ ਹੈਗੀ। ਪਰ ਬਾਸਮਤੀ ਦਾ ਇੱਕ ਫਾਇਦਾ ਹੈ। ਉਹ 4000 ਰੁਪਏ ਵਿੱਚ बिक ਜਾਂਦੀ ਹੈ। 4500 ਵੀ बिक ਜਾਂਦੀ ਹੈ। ਫਿਰ ਅਸੀਂ ਇਹ ਕੀਤਾ ਫੈਸਲਾ ਹੁਣ। ਬੀਬੀ ਕੀ ਜਾਣ ਦੋ। ਜੇ ਅਪਾ ਕੋਈ ਐਮਐਸਪੀ ਕਰਤੀ ਉਹ ਤਾਂ ਫਿਰ ਉਹਦੇ ਨੇੜੇ ਤੇੜੇ ਜੀ ਖਰੀਦਣਗੇ। ਹੁਣ ਤਾਂ ਖੁੱਲੀ ਐ। ਵਿੱਚ ਇੱਕ ਆਪਾਂ ਕੈਪ ਲਾ ਦਿੰਨੇ ਆ। ਵੀ ਇਹ ਦੂ ਘੱਟ ਨਹੀਂ ਹੋਣੀ ਚਾਹੀਦੀ ਜੇ ਦੂ ਘੱਟ ਹੋ ਗਈ ਫਿਰ ਸਰਕਾਰ ਐਂਟਰ ਕਰੂਗੀ ਫਿਰ ਸਰਕਾਰ ਖਰੀਦੂਗੀ ਬਾਸਮਤੀ ਭਾਵੇਂ ਜਿੱਥੇ ਮਰਜੀ ਰੱਖੀਏ ਜਿੰਨੂੰ ਮਰਜੀ ਵੇਚੀਏ ਬਾਸਮਤੀ ਸਾਰੇ ਮੁਲਕ ਚ ਲੋੜ ਹੈ ਸੋ ਹੁਣ ਜਿਹੜਾ ਅਸੀਂ ਕਰਨ ਲੱਗੇ ਆ ਉਹਦੇ ਚ ਇਹ ਹੈ ਵੀ ਇੱਕ ਤਾਂ ਇੱਕ ਤਜਰਬਾ ਕਰਕੇ ਦੇਖਦੇ ਆ 1 ਜੂਨ ਵਾਲਾ ਵੀ 1 ਜੂਨ ਨੂੰ ਜੋਨਾ ਲਾ ਲਿਓ ਉਹ ਦਿਨਾਂ ਕੀ ਫਰਕ ਪਊਗਾ ਅਸੀਂ ਤਿੰਨ ਜ਼ੋਨ ਬਣਾਏ ਨੇ ਪੰਜਾਬ ਦੇ ਤਿੰਨ ਜ਼ੋਨ ਬਣਾਤੇ ਜ਼ਿਲ੍ਹੇ ਮੁਤਾਬਕ ਮੈਂ ਦੱਸ ਦੇਣਾ ਸਾਰੇ ਦੱਸ ਦਿੰਦਾ ਸਲਾਹ ਵੀ ਲਵਾਂਗਾ ਤੁਹਾਡੀ ਸਹਿਮਤੀ ਵੀ ਲਵਾਂਗਾ ਜਿਹੜੀ ਜੂਨ ਚ ਲੱਗੂਗੀ ਉਹ ਸਤੰਬਰ 20 ਤੱਕ ਆ ਜਾਊਗੀ 15 ਤੋਂ 20 ਸਤੰਬਰ ਤੱਕ ਆ ਜਾਊਗੀ ਉਦੋਂ ਉਸ ਵੇਲੇ ਮੌਸਮ ਦੇ ਵਿੱਚ ਉਹਨਾਂ ਮੌਇਸਚਰ ਉਹਦੀ ਨਮੀ ਨਹੀਂ ਹੁੰਦੀ ਜਿਹੜੀ ਹੁਣ ਆਪਾਂ 16 17 ਜੂਨ ਨੂੰ ਲਾਉਨੇ ਆ ਉਹ ਅਕਤੂਬਰ ਚ ਹੁੰਦੀ ਹੈ ਉਦੋਂ ਤਰੇੜ ਪੈਣ ਲੱਗ ਜਾਂਦੀ ਹੈ ਤੁਸੀਂ ਜੇ ਮੰਡੀ ਚ ਵੀ ਲੈ ਜਾਓਗੇ ਨਾ ਉਹਨੂੰ ਖੰਡਾ ਆਕ ਹੀ ਲਾਉਂਗੇ ਨਾ 18% ਵਾਲਾ ਉਹਨਾਂ ਨੇ ਲਾ ਰੱਖਿਆ ਐਫਸੀ ਨੇ 18% ਤੋਂ ਵੱਧ ਨਹੀਂ ਮੈਂ ਕਹਿੰਨਾ ਰਾਤੋਂ ਰਾਤ 19 20 ਹੋ ਜੂਗੀ ਕਿਉਂਕਿ ਤਰੇੜ ਪੈਂਦੀ ਹੈ ਜੀ ਕੋਈ ਨਹੀਂ ਸਕਦਾ ਕਿ ਉਹ ਘਟੇ ਮੁਇਸਚਰ ਉਹਦਾ ਕਿਉਂਕਿ ਉਹ ਦਿਨ ਹੀ ਇਦਾਂ ਦੇ ਆ ਜਾਂਦੇ ਉਹ ਤਾਂ ਫਿਰ ਸਮਝੌਤੇ ਕਰਨੇ ਪੈਂਦੇ ਆ ਆੜਤੀਆਂ ਨਾਲ ਵੀ 100 ਰੁਪਿਆ ਕਟ ਲਵਾ ਦੇ ਤੇਰੀ ਕਰਾ ਦੇਣਾ ਕੰਮ ਤੇਰਾ ਉਹ ਫਿਰ ਕਹਿੰਦਾ ਯਾਰ ਪਰੇ ਵਿੱਚੋ ਯਾਰ 100 ਰੁਪਿਆ ਕੱਟ ਲੈ ਯਾਰ ਤੂੰ 50 ਰੁਪਿਆ ਕੱਟ ਲੈ ਐ ਜਿਹੀਆਂ ਸ਼ਿਕਾਇਤਾਂ ਆਉਂਦੀਆਂ ਨੇ ਜਿਹੜੀ ਹੋਣਾ ਆਊਗੀ ਜੂਨ ਵਾਲੀ ਉਦੋਂ ਐਨ ਜਮਾ ਡ్రਾਈ ਮੌਸਮ ਹੋਊਗਾ ਤੇ ਮੁਇਸਚਰ ਦਾ ਕੋਈ ਪੰਗਾ ਨਹੀਂ ਪੈਣਾ ਤੇ ਇਹਨੂੰ ਚੱਕਣੀ ਪੈਣੀ ਏ ਸਾਰੀ ਸੈਂਟਰ ਨੂੰ ਵੀ ਆ ਚੱਕੋ ਜੀ ਤੁਸੀਂ 18 ਕਹਿੰਦੇ ਸਾਡਾ 16 ਹੀ ਐ ਕਿਉਂਕਿ ਉਸ ਵੇਲੇ ਹਵਾਵਾਂਾਂ ਵੀ ਵੈਸਟਰਨ ਚਲਦੀਆਂ ਹੁੰਦੀਆਂ ਨੇ ਧੂਆਂ ਜਿਹੜਾ ਹੈ ਨਾ ਚਲੋ ਮੈਂ ਤਾਂ ਨਹੀਂ ਚਾਹੁੰਦਾ ਤੁਸੀਂ ਪ੍ਰਾਇਲ ਨੂੰ ਅੱਗ ਲਾਓ ਅਸੀਂ ਤੁਹਾਨੂੰ ਦੇਵਾਂਗੇ ਮਸ਼ੀਨਾਂ ਵੀ ਪਰ ਇੱਧਰ ਨੂੰ ਜਾਓ ਇੱਧਰ ਨੂੰ ਹੈ ਨਾ ਜਿੱਧਰੋਂ ਚਿੱਟਾ ਆਉਂਦਾ ਹੈ ਤੇ ਜੇ ਚਿੱਟੇ ਦੇ ਬਦਲੇ ਧੂਆਂ ਭੇਜਦੇ ਆਪਾਂ ਨੂੰ ਕੀ ਮਾੜਾ ਸੌਦਾ ਏ ਹੈ ਉਭੀ ਤਾਂ ਸਾਡੇ ਘਰਾਂ ਵਿੱਚ ਸੱਤਰ ਬਚਾਈ ਜਾਂਦੇ ਨੇ ਜੀ ਅਸੀਂ ਉਹਨਾਂ ਦੇ ਸਾਹ ਤੰਗ ਕਰਦੀ ਥੋੜੀ ਫੇਰਦੀ ਹੁੰਦਾ ਨਹੀਂ ਤਾਂ ਰੋ ਰੋ ਜੀ ਦਿੱਲੀ ਵਾਲੇ ਰੌਲਾ ਪੋਲਾ ਇਹਨੇ ਤੂੰ ਆ ਪੰਜਾਬ ਤੋਂ ਆਉਂਦਾ ਮੈਂ ਕਹਾਂ ਯਾਰ ਕਿੱਥੋਂ ਆਉਂਦਾ ਪੰਜਾਬ ਤੋਂ ਰੱਡਾ ਕੋ ਜੂਪੀ ਵੀ ਆ ਵਿਚਾਲੇ ਯਾਰ ਹਰਿਆਣਾ ਵਿਚਾਲੇ ਆ ਯਾਰ ਹੈਨਾ ਉਹ ਆਪਣੇ ਤੋਂ ਉਹੀ ਲਾਣਦੇ ਨੇ ਉਹ ਸੋ ਹੁਣ ਕੀ ਹੈ ਹੁਣ 1 ਜੂਨ ਤੋਂ ਮੈਂ ਤੋਂ ਜ਼ਿਲ੍ਹੇ ਦਸਣ ਲੱਗਿਆ ਤੇ ਪੁੱਛਣ ਵੀ ਲੱਗਿਆ ਫਰੀਦਕੋਟ ਬਠਿੰਡਾ ਫਿਰੋਜ਼ਪੁਰ ਮੁਕਸਰ ਸਾਹਿਬ ਤੇ ਫਾਜ਼ਿਲਕਾ ਕਿਉਂਕਿ ਪਾਣੀ ਥੋੜੇ ਜਿਹਾ ਤਹਾ ਹੈ ਇੱਥੇ ਇਸ ਕਰਕੇ ਨੂੰ ਪਹਿਲੇ ਜੂਨ ਚ ਰੱਖਿਆ 1 ਜੂਨ ਤੋਂ ਫਰੀਦਕੋਟ ਜੇ ਕਿਸੇ ਕੋਲ ਪੈਨ ਨਾ ਤਾਂ ਲਿਖ ਲਓ ਹੈ ਨਾ ਫਿਰ ਮੈਂ ਦੇ ਵੀ ਦਊਂਗਾ ਤੁਹਾਨੂੰ ਯਾਦ ਜਾਰੀ ਕਰ ਦਾਂਗੇ ਇਹ ਸਾਰਾ ਸੋਸ਼ਲ ਮੀਡੀਆ ਤੇ ਕਰ ਦਾਂਗੇ ਫਰੀਦਕੋਟ ਬਠਿੰਡਾ ਫਿਰੋਜ਼ਪੁਰ ਮੁਕਸਰ ਸਾਹਿਬ ਤੇ ਫਾਜ਼ਿਲਕਾ ਇਹ 1 ਜੂਨ ਨੂੰ ਝੋਨਾ ਲਾ ਸਕਦੇ ਹੈ ਤੇ ਇਹਨਾਂ ਨੂੰ 8 ਘੰਟੇ ਬਿਜਲੀ ਮਿਲੂਗੀ ਪ੍ਰੋਪਰ 8 ਦਾ ਮਤਲਬ 8 9 ਵੀ ਹੋ ਜਾਂਦੀ ਹੈ 10 ਵੀ ਹੋ ਸਕਦਾ ਤੇ ਉਸ ਤੋਂ ਬਾਅਦ ਨਹਿਰੀ ਪਾਣੀ ਵੀ ਇਹਨਾਂ ਨੂੰ ਅਸੀਂ ਦੇਵਾਂਗੇ ਦੂਜਾ ਜ਼ੋਨ ਆ ਗਿਆ ਗੁਰਦਾਸਪੁਰ ਪਠਾਨਕੋਟ ਅੰਮ੍ਰਿਤਸਰ ਸਭ ਤਰਨਤਾਰਨ ਰੂਪਨਗਰ ਐਸਐਸ ਨਗਰ ਮੋਹਾਲੀ ਫਤਿਹਗੜ ਸਾਹਿਬ ਤੇ ਹਾਰਪੁਰ ਇਹ ਪੰਜ ਜ਼ੋਨ ਨੂੰ ਲਾਉਣਗੇ ਜੀ 4 ਦਿਨ ਦਾ ਫਰਕ ਹੈ ਇਥੇ 5 ਜੂਨ ਨੂੰ ਸੀ 4 ਜੂਨ ਨੂੰ ਲਾਈਟ ਦੇ ਦਾਂਗੇ ਤੁਹਾਨੂੰ ਕਦੂ ਕਰਨ ਵਾਸਤੇ ਪਹਿਲਾਂ ਚਾਹੀਦਾ ਹੈ ਹਨਾ ਤੇ ਫਸਲ ਪੱਕਣ ਤੱਕ ਤੁਹਾਨੂੰ ਮਤਲਬ ਬਿਜਲੀ ਪ੍ਰੋਪਰ ਮਿਲੇਗੀ ਤੀਜਾ ਤੇ ਲਾਸਟ ਜ਼ੋਨ ਲੁਧਿਆਣਾ ਮਲੇਰਕੋਟਲਾ ਮਾਨਸਾ ਮੋਗਾ ਪਟਿਆਲਾ ਸੰਗਰੂਰ ਬਰਨਾਲਾ ਕਪੂਰਥਲਾ ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ ਜਿੰਨਾਂ ਮੈਂ ਸ਼ੇਅਰ ਕਰਦੇ ਆ ਇਹ 9 ਜੂਨ ਨੂੰ ਲਾਉਣਗੇ ਆਪਣਾ ਨੋਟਕ ਕੰਮ ਖਤਮ ਹੈ ਲੱਗੂ ਚਲੋ 12 13 ਤੱਕ ਲੱਗੀ ਜਾਊਗੀ ਪਰ ਇਹਦੇ ਨਾਲ ਕੀ ਹੋਊਗਾ ਇੱਕ ਤਾਂ ਬਿਜਲੀ ਇਕਦਮ ਨਹੀਂ ਦੇਣੀ ਪੈਣੀ ਟਰਾਂਸਫਾਰਮਰ ਨਹੀਂ ਫੁਕਣਾ ਕੋਈ ਬਿਜਲੀ ਜਿਹੜੀ ਹੈ ਅਸੀਂ ਇਹਨਾਂ ਨੂੰ ਪਹਿਲਾਂ ਦੇਵਾਂਗੇ ਦੂਜੇ ਫੇਜ਼ ਨੂੰ ਫਿਰ ਦੋ ਦਿਨ ਪਹਿਲਾਂ ਫੇਰ ਦੇਵਾਂਗੇ ਤੀਜੇ ਫੇਜ਼ ਨੂੰ ਦੋ ਦਿਨ ਪਹਿਲਾਂ ਫੇਰ ਦੇਵਾਂਗੇ